ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਇਹ ਜੋ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਤੁਹਾਨੂੰ ਦਿਖਾ ਦਈਏ ਕਿ ਇਹ ਗੇਟ ਦੀ ਵੀਡੀਓ ਆ। ਕਿਸੇ ਬਾਈ ਨੇ ਬੜਾ ਸੋਹਣਾ ਇਹ ਗੇਟ ਬਣਵਾਇਆ ਤੇ ਕਿਸੇ ਮਿਸਤਰੀ ਨੇ ਵੀ ਬੜੀ ਸੋਹਣੀ ਇਹਦੀ ਮੀਨਾਕਾਰੀ ਕੀਤੀ ਆ। ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇੱਟਾਂ ਲੱਗੀਆਂ ਤੇ ਇਹ ਪੂਰੀਆਂ ਘੱਟ ਕੇ ਤੇ ਬੜੀਆਂ ਵਧੀਆ ਲਾਈਆਂ। ਤੇ ਆ ਗੇਟ ਤੇ ਵੇਖੋ ਜੀ ਤੁਸੀਂ, ਪੂਰਾ ਵੀ ਪੁਰਾਣੇ ਸਮਿਆਂ ਵੇਲੇ ਰਾਜੇ ਮਹਾਰਾਜਿਆਂ ਵੇਲੇ ਦੇ ਜੋ ਨਕਸ਼ਾ ਗੇਟ ਦਾ ਲਿਆ ਗਿਆ ਜੀ। ਤੇ ਇਹਦੇ ਵਿੱਚ ਸ਼ੇਰ ਵਾਲੇ ਚਿੰਨ੍ਹ ਵੀ ਲਾਏ ਆ। ਤੇ ਤੁਹਾਨੂੰ ਦਿਖਾ ਦਈਏ ਕਿ ਬੜੀ ਚਮਕਦਾਰ ਚੀਜ਼ ਬਣਾਈ ਹੋਈ ਆ, ਬੜੀ ਸ਼ਾਨਦਾਰ ਚੀਜ਼ ਬਣਾਈ ਹੋਈ ਆ। ਤੇ ਇਹਦੇ ਤੇ ਕਾਫੀ ਪੈਸਾ ਲੱਗ ਚੁੱਕਿਆ, ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਖਰਚਾ ਆਇਆ ਹਨਾ। ਆ ਅੰਦਰ ਤੱਕ ਬਾਈ ਨੇ ਪੂਰੀ ਗੱਲਬਾਤ ਬਣਾਈ ਆ ਘਰੇ। ਆ ਜੋ ਇਹ ਗੇਟ ਬਣਾਇਆ ਤੇ ਅੱਗੇ ਵੀ ਘਰ ਦੇ ਅੱਗੇ ਵੀ ਇਹਨਾਂ ਨੇ ਸਾਰੀਆਂ ਬੁਰਜੀਆਂ ਕੱਢੀਆਂ ਹੋਈਆਂ ਇਸੇ ਇੱਟ ਦੀਆਂ। ਇਹ ਜੋ ਇੱਟ ਲੱਗੀ ਹੋਈ ਹੈ ਪੂਰੀ ਦਰੇਸ਼ੀ ਕਰਕੇ ਇੱਟ ਲੱਗੀ ਹੋਈ ਹੈ ਤੇ ਮਿਸਤਰੀ ਨੇ ਬਣਾਉਣ ਵਾਲੀ ਵੀ ਪੂਰੀ ਕਾਰਾਗਰੀ ਨਾਲ ਬਣਾਈ ਹੋਈ ਹੈ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਵੇਖੋ ਤੁਸੀਂ ਕਿੰਨੀ ਸਾਫ਼ ਇੱਟ ਲੱਗੀ ਆ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਇਹ ਦਰੇਸ਼ੀ ਕੀਤੀ ਹੋਈ ਇੱਟ ਆਉਂਦੀ ਆ ਤੇ ਪੂਰੀ ਗੱਲਬਾਤ ਬਣਾਈ ਹੋਈ ਹੈ। ਦਰਵਾਜ਼ਾ ਬਣਾਇਆ ਜੀ ਬੜਾ ਮਹਿੰਗਾ ਤੇ ਬੜਾ ਬੜੀ ਕੀਮਤ ਇਸ ਦਰਵਾਜ਼ੇ ਦੀ। ਤੁਹਾਨੂੰ ਇਹ ਵੀ ਦੱਸਾਂਗੇ ਕਿ ਪਹਿਲਾਂ ਤੁਸੀਂ ਆਹ ਦੇਖੋ ਵੀ ਬੜੀ ਘੈਂਟ ਮੀਨਾਕਾਰੀ ਬਣਾਈ ਹੋਈ ਆ। ਤੇ ਜਦੋਂ ਵੀ ਕੋਈ ਲੰਘਦਾ ਟੱਪਦਾ ਤੇ ਹਰ ਇੱਕ ਇਹੀ ਗੱਲ ਕਹਿੰਦਾ ਕਿ ਕਿਆ ਬਾਤ ਹੈ ਯਾਰ ਹਨਾ। ਲਾਈਟਾਂ ਵੇਖੋ ਤੁਸੀਂ ਕਿੱਡੀ ਘੈਂਟ ਲਾਈ ਹੋਈ ਆ ਹਨਾ। ਡੈਕੋਰੇਸ਼ਨ ਪੂਰੀ ਰਾਤ ਨੂੰ ਬਈ ਪੂਰੀਆਂ ਲਾਈਟਾਂ ਦੇ ਨਾਲ ਜਗਦੀ ਹੈ। ਤੇ ਆਹ ਦੇਖੋ ਤੁਸੀਂ ਪੁਰਾਣੇ ਸਮਿਆਂ ਦੇ ਵੇਲੇ ਹਨਾ, ਆਹ ਬਹਿਣ ਵਾਸਤੇ ਥੜੀ ਬਣਾਈ ਹੋਈ ਆ। ਤੇ ਆਹ ਗੇਟ ਮੈਨੂੰ ਲੱਗਦਾ ਪੀਯੂ ਪਾਲਿਸ਼ ਕੀਤਾ ਹੋਇਆ ਹਨਾ, ਸਪੈਲਟ ਪਾਲਿਸ਼ ਕਿੱਦੀ ਕਿੱਦਾਂ ਦਾ ਵੀ ਹਨਾ। ਆਹ ਸ਼ੇਰ ਚੈਨ ਲੱਗੇ ਹੋਏ ਵਿੱਚ ਪੂਰਾ ਗੋਲਡਨ ਕਲਰ 'ਚ। ਵੇਖੋ ਕਿੱਡੀ ਸ਼ਾਨਦਾਰ ਚੀਜ਼ ਹਨਾ ਯਾਰ, ਕੁੰਡੇ ਪੂਰੇ ਲੱਗੇ ਹੋਏ ਆ। ਅਰਲ ਵੇਖੋ ਕਿੱਡਾ ਘੈਂਟ ਬਣਾਇਆ ਹੋਇਆ ਤੇ ਪੂਰੀ ਇੱਕ ਇੱਕ ਚੀਜ਼ ਇਹਦੇ ਤੇ ਸ਼ਾਹੀ ਸ਼ਾਹੀ ਚੀਜ਼ ਲੱਗੀ ਹੋਈ ਹੈ ਬਈ। ਸ਼ਾਹੀ ਦਾ ਮਤਲਬ ਵੀ ਪੂਰੀ ਹਨਾ ਵੀ ਪੂਰੀ ਗੱਲਬਾਤ ਬਣਾਈ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਉੱਪਰ ਇਹਦੇ ਪੇਂਟ ਵੀ ਕੀਤਾ ਹੋਇਆ, ਵਾਈਟ ਕਲਰ ਦੇ ਵਿੱਚ ਸ਼ੇਡ ਦਿੱਤਾ ਹੋਇਆ। ਤੇ ਆ ਵੇਖੋ ਪੂਰਾ ਬੰਦ ਕਰਕੇ ਦਿਖਾ ਦਈਏ ਗੇਟ, ਬਹੁਤ ਸੋਹਣਾ ਲੱਗਦਾ ਏ। ਤੇ ਪੁਰਾਣੀ ਪੁਰਾਣਾ ਜਿੱਦਾਂ ਹੈ ਨਾ ਵਿਰਸਾ, ਜਿਵੇਂ ਪੁਰਾਣੇ ਲੋਕ ਪਹਿਲਾਂ ਮਹਾਰਾਜੇ ਇੱਦਾਂ ਦੇ ਦਰਵਾਜ਼ੇ ਬਣਾਉਂਦੇ ਸੀ ਅਤੇ ਅਤੇ ਵੇਖਣ ਨੂੰ ਵੀ ਸੋਹਣੀਆਂ ਲੱਗਦੀਆਂ ਇਹ ਚੀਜ਼ਾਂ। ਹੁਣ ਤੁਹਾਨੂੰ ਦੱਸ ਦਈਏ ਕਿ ਬਈ ਇਹਦੇ 'ਤੇ ਖਰਚਾ ਗੇਟ 'ਤੇ ਹੈ ਨਾ ਪੂਰਾ ਤਿੰਨ ਲੱਖ ਰੁਪਈਏ ਦਾ ਖਰਚਾ ਆਇਆ ਵੀਰੇ। ਇਹ ਇਹਨਾਂ ਤੋਂ ਪੁੱਛਿਆ ਸੀ ਅਤੇ ਜਿਹੜਾ ਕੋਈ ਉੱਤੇ ਖਰਚਾ ਆਇਆ ਅਤੇ ਹੈ ਨਾ ਜਿਵੇਂ ਅੰਦਰ ਬਾਹਰ ਘਰ ਦੇ ਦਰਵਾਜ਼ੇ ਬਣੇ ਹੋਏ ਹਨ ਜਾਂ ਬੁਰਜੀਆਂ ਕੱਢੀਆਂ ਹੋਈਆਂ, ਉਹਨਾਂ 'ਤੇ ਅਲੱਗ ਖਰਚਾ ਆਇਆ ਅਤੇ ਪੂਰਾ ਤਿੰਨ ਲੱਖ ਰੁਪਈਏ ਦੇ ਵਿੱਚ ਇਹ ਗੇਟ ਤਿਆਰ ਹੋਇਆ। ਅਤੇ ਹੋਰ ਵੀ ਬੜੇ ਉੱਤੇ ਖਰਚੇ ਆਏ ਹੋਏ ਆ ਅਤੇ ਉਹ ਆਪਾਂ ਬਾਈਆਂ ਨੇ ਦੱਸਿਆ ਸੀ ਕਿ ਬਈ ਇੰਨਾ ਖਰਚਾ ਆ ਗਿਆ। ਅਤੇ ਤੁਸੀਂ ਕਮੈਂਟਾਂ ਰਾਹੀਂ ਸਾਨੂੰ ਦੱਸਣਾ ਕਿ ਕਿੱਦਾਂ ਦਾ ਹੈ ਨਾ ਇਹ ਲੱਗਿਆ। ਅਤੇ ਵੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਗੇਟ ਅਤੇ ਦਿਲ ਕੀਤਾ ਸੀ ਕਿ ਆਪਾਂ ਇਹਦੇ ਵਲੋਗ ਬਣਾਉਣਾ ਹੀ ਆ ਜ਼ਰੂਰ। ਅਤੇ ਆਹ ਪੂਰੀਆਂ ਉੱਤੇ ਲਾਈਟਾਂ ਲਾਈਆਂ ਹੋਈਆਂ ਅਤੇ ਇੱਟ ਵੇਖੋ ਬਈ ਕਿੱਡੀ ਘੈਂਟ ਲਾਈ ਹੋਈ ਹੈ ਨਾ। ਅਤੇ ਪੂਰਾ ਪਤਾ ਵੀ ਨਹੀਂ ਲੱਗਦਾ ਕਿ ਸੀਮਿੰਟ ਲੱਗਾ ਹੋਊਗਾ ਕਿ ਇੱਦਾਂ ਹੀ ਚਿਣੀਆਂ ਹੈ ਨਾ। ਅਤੇ ਅੱਜ ਕੱਲ੍ਹ ਮੈਂ ਬਹੁਤ ਵੀਡੀਓ ਦੇ ਵਿੱਚ ਵੀ ਦੇਖਦੇ ਰਹੀਦਾ ਕਿ ਬਣਾਉਣ ਵਾਲਾ ਕਾਰੀਗਰ ਵੀ ਯਾਰ ਪੂਰਾ ਮਿਸਤਰੀ ਚੋਟੀ ਦਾ ਚਾਹੀਦਾ ਬਈ। ਅਤੇ ਗੇਟ ਦੇ ਮੂਹਰੇ ਲੋਕ ਟਾਇਲ ਲੱਗੀ ਹੋਈ ਥੋੜ੍ਹੀ ਜਿਹੀ। ਅਤੇ ਇਹ ਪਿੰਡ ਗੋਲੇ ਵਾਲੇ ਬਈ ਇਹ ਬਣਿਆ ਹੋਇਆ ਦਰਵਾਜ਼ਾ, ਅਤੇ ਹੋ ਸਕਦਾ ਇਹਨੂੰ ਵੇਖ ਕੇ ਕਈ ਘਰ ਹੋਰ ਬਣਵਾਉਣ। ਅਤੇ ਅਤੇ ਇਹ ਚੀਜ਼ਾਂ ਪੁਰਾਣੀਆਂ ਹਨ। ਅਤੇ ਆਹ ਰੋਡ ਦੇ ਉੱਤੋਂ ਸੜਕ ਆਉਂਦੀ ਹੈ ਬਈ ਇਹ ਨਾ।